ਮਜਬੂਰੀ ਲਾ ਲਓ, ਕੁਛ ਟਾਈਮ ਹੁੰਦਾ ਨਾ ਬੰਦੇ ਨੂੰ ਕਿ ਪੈਸੇ ਦੀ ਲੋੜ ਹੁੰਦੀ ਆ, ਉਹ ਲਾ ਲਓ ਕਿ ਉਹੀ ਚੀਜ਼ ਸੀ ਮੇਰੇ ਫੈਮਿਲੀ 'ਚ, ਥੋੜੀ ਪੈਸੇ ਦੀ ਘਾਟ ਕਰਕੇ ਹੀ ਮੈਂ ਇੱਧਰਲੀ ਲਾਈਨ ਫੜੀ ਹੋਈ ਆ।
ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ?
ਸਰ ਜੀ, ਪਿਤਾ ਜੀ ਮੇਰੇ ਦਿਹਾੜੀ।
ਇਹ ਜਿਹੜਾ, Ranjit Kaur ਜੀ, ਇਹ ਜਿਹੜਾ ਕੰਮ ਹੈ ਬੜਾ ਖਤਰਨਾਕ ਹੈ।
ਬਿਲਕੁਲ ਵੀ ਡਰ ਨਹੀਂ ਆਉਂਦਾ ਕੰਮ ਕਰਦੇ। ਕੰਮ ਪਤਾ ਕਿ ਕੋਈ ਵੀ ਕੰਮ, ਕਿਸੇ ਵੀ ਕੰਮ 'ਚ ਕਰੋ, ਰਿਸਕ ਪੂਰਾ ਹੈਗਾ ਹੀ ਹੈਗਾ। ਹਾਂਜੀ।
ਭਰਾ ਵਿਆਹੇ ਹੋਏ ਨੇ?
ਹਾਂਜੀ ਸਰ ਜੀ, ਭਰਾ ਦੋਨੋਂ
ਤੇ ਫਿਰ Ranjit Kaur ਨੇ ਕਿਉਂ ਨਹੀਂ ਵਿਆਹ ਕਰਵਾਇਆ?
ਸਰ ਜੀ, ਮੇਰਾ ਕੋਈ ਵਿਆਹ ਦੇ ਵਿੱਚ ਇੰਟਰਸਟ ਨਹੀਂ। ਮੇਰਾ ਇੰਟਰਸਟ ਵੈਸੇ ਸ਼ੁਰੂ ਤੋਂ ਪਹਿਲਾਂ ਇੱਧਰ ਨਹੀਂ ਸੀ। ਇਹਨੂੰ ਤੇ ਲਾ ਲਓ ਕਿ ਇੱਕ ਹਿਸਾਬ ਨਾਲ ਮਜਬੂਰੀ ਬੰਦੇ ਨੂੰ ਹੌਲੀ ਹੌਲੀ ਕਿਸੇ ਕੰਮ 'ਚ ਪਾ ਦਿੰਦੀ ਹੈ। ਮੈਨੂੰ ਇੱਧਰ ਮਜਬੂਰੀ ਨੇ ਪਾਇਆ, ਪਰ ਮੇਰਾ ਹੁਣ ਇੰਟਰਸਟ ਪੂਰਾ ਵਾ।
ਤੇ Ranjit Kaur ਦਾ ਜਿਹੜਾ ਡ੍ਰੀਮ ਕੀ ਸੀ?
ਸਰ ਜੀ, ਡ੍ਰੀਮ ਤਾਂ ਮੇਰਾ ਵੈਸੇ ਆਰਮੀ 'ਚ ਜਾਣ ਦਾ ਸੀ, ਚਲੋ ਉਹ ਹੁਣ ਡ੍ਰੀਮ ਦਾ ਡ੍ਰੀਮ ਹੀ ਆ।
ਅੱਛਾ, ਉਹ ਇੱਕ ਸੁਪਨਾ ਹੀ ਰਹਿ ਗਿਆ। ਇਹ ਕੰਮ ਕਰਦਿਆਂ ਕੋਈ ਵਿਗੜਦਾ ਵੀ ਹੈ, ਕੋਈ ਕਿਸੇ ਗਾਹਕ ਨੇ ਆਣ ਕੇ ਸ਼ਿਕਾਇਤ ਵੀ ਕੀਤੀ ਹੈ ਕਿ ਨਹੀਂ?
ਸਰ ਜੀ, ਵੈਸੇ ਤਾਂ ਮੈਂ ਆਪਣਾ ਪੂਰਾ 100% ਆਪਣੇ ਕੰਮ ਨੂੰ ਦਿੰਦੀ ਹਾਂ, ਬਿਲਕੁਲ ਪ੍ਰੋਪਰ ਵੇ ਨਾਲ ਆਪਾਂ ਕਰਕੇ ਦੇਈਦਾ ਕੰਮ। ਚਲੋ ਕਿਤੇ ਹੁੰਦਾ ਕਿ ਇੱਕ ਅੱਧਾ ਕੋਈ ਬਾਈ ਦਾ ਵੇਜ਼ ਹੋ ਜੇ, ਪਰ ਨਹੀਂ, ਜ਼ਿਆਦਾਤਰ ਬੈਸਟ ਹੀ ਹੁੰਦਾ ਵਾ। ਕੋਈ ਕੰਮ ਮੈਨੂੰ ਨਹੀਂ ਲੱਗਦਾ ਕਿ ਮੇਰਾ ਕੰਮ ਕੀਤਾ ਹੋਇਆ ਜਿਹੜਾ ਕਿ ਉਹ ਵਾਪਸ ਆਇਆ ਹੋਵੇ। ਹੁੰਦਾ ਵਧੀਆ ਲੱਗਦਾ ਵੇਖ ਕੇ, ਮਤਲਬ ਕਿ ਖੁਸ਼ ਹੋ ਜਾਂਦੇ ਕਿ ਕੁੜੀ ਕੰਮ ਕਰ ਰਹੀ ਆ, ਬੈਸਟ ਕਰੂਗੀ। ਕਿਉਂਕਿ ਹੁੰਦਾ ਨਾ ਬੰਦੇ ਦੇ ਇੱਕ ਦੇਖ ਕੇ ਬੰਦੇ ਦੇ ਫੇਸ ਤੋਂ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਕਿਹੜਾ ਕੰਮ ਕਰ ਸਕਦਾ, ਕਿਹੜਾ ਨਹੀਂ ਕਰ ਸਕਦਾ। ਉਹਨਾਂ ਨੂੰ ਇਹੀ ਮੈਸੇਜ ਦੇਣਾ ਕਿ ਝੂਠ ਬੋਲ ਕੇ, ਝੂਠ ਕੁਛ ਟਾਈਮ ਹੀ ਚੱਲਦਾ, ਉਹਦਾ ਕੋਈ ਜ਼ਿਆਦਾ ਲੌਂਗ ਟਾਈਮ ਤੇ ਹੁੰਦਾ ਨਹੀਂ ਹੈ, ਕੁਛ ਟਾਈਮ ਹੀ ਝੂਠ ਹੁੰਦਾ ਵਾ। ਝੂਠ ਕਦੇ ਵੀ ਨਹੀਂ ਬੋਲਣਾ ਚਾਹੀਦਾ। ਜੋ ਹੈਗਾ ਸੱਚ, ਇੱਕ ਨਾ ਇੱਕ ਦਿਨ ਸੱਚ ਸਾਹਮਣੇ ਆਉਣਾ ਹੀ ਆਉਣਾ। ਇਸ ਕਰਕੇ ਆਪਾਂ ਨੂੰ ਹਮੇਸ਼ਾ ਸੱਚ ਹੀ ਬੋਲਣਾ ਚਾਹੀਦਾ। ਝੂਠ ਬੋਲ ਕੇ ਤੁਸੀਂ ਫੇਮਸ ਹੋ ਜਾਓਗੇ, ਜੋ ਚਾਹੇ ਕਰ ਲਓਗੇ, ਪਰ ਓਨੀਆਂ ਹੀ ਤੁਹਾਨੂੰ ਲਾਹਨਤਾਂ ਜਿਹੜੀਆਂ ਉਹ ਓਨੀਆਂ ਹੀ ਜ਼ਿਆਦਾ ਪੈਂਦੀਆਂ। ਇਹ ਤੋਂ ਚੰਗਾ ਕਿ ਤੁਸੀਂ ਸੱਚ ਹੀ ਬੋਲੋ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਇੱਕ ਬਹੁਤ ਖਾਸ ਵੀਡੀਓ ਬਣਨ ਜਾ ਰਹੀ ਹੈ, ਜਿੱਥੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ ਨਸ਼ਿਆਂ ਦੇ ਵਿੱਚ ਗੁਲਤਾਨ ਨੇ, ਉੱਥੇ ਜਿਹੜੀਆਂ ਲੜਕੀਆਂ ਨੇ, ਜਿਹੜੀਆਂ ਧੀਆਂ ਨੇ, ਉਹ ਮੱਲਾਂ ਮਾਰ ਰਹੀਆਂ ਨੇ, ਚਾਹੇ ਉਹ ਪੜ੍ਹਾਈ ਦੇ ਵਿੱਚ ਹੈ, ਚਾਹੇ ਹੋਰ ਕਿੱਤਿਆਂ ਦੇ ਵਿੱਚ ਹੈ। ਅੱਜ ਦੀ ਜਿਹੜੀ ਵੀਡੀਓ ਬਹੁਤ ਖਾਸ ਹੈ। ਮੇਰੇ ਪਿੱਛੇ ਇੱਕ ਬੋਰਡ ਲਿਖਿਆ ਹੋਇਆ ਹੈ, ਉਹ ਤੁਸੀਂ ਪੜ੍ਹ ਸਕਦੇ ਜੋ ਕਿ ਇੱਕ ਜਿਹੜੀ ਲੜਕੀ ਆ, ਉਹ ਪੱਖੇ ਬਣਾਉਣ ਦਾ ਕੰਮ ਕਰਦੀ ਏ, ਬਿਜਲੀ ਦੇ ਨਾਲ ਖੇਡਦੀ ਹੈ। ਜਿੱਥੇ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹ ਪਲੱਸ 2 ਕਰਦੀਆਂ ਨੇ, ਆਈਲੈਟਸ ਕਰਦੀਆਂ ਨੇ, ਤਾਂ ਉਹ ਬਾਹਰ ਜਾਣ ਚਲ ਜਾਂਦੀਆਂ ਨੇ। ਪਰ ਇਹ ਜਿਹੜੀ ਲੜਕੀ ਏ, ਇਹਨੇ ਇੱਥੇ ਰਹਿ ਕੇ ਹੀ ਆਪਣਾ ਜਿਹੜਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ। ਆਓ ਸਾਰੀ ਜਾਣਕਾਰੀ ਲੈਂਦੇ ਆ ਤੇ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦਿਆਂ ਨੂੰ ਤੇ ਇਸ ਕਿੱਤੇ ਦੇ ਵਿੱਚ ਆਉਣਾ ਕੀ ਉਹਨਾਂ ਦਾ ਸ਼ੌਂਕ ਸੀ ਤੇ ਜਾਂ ਮਜਬੂਰੀ ਸੀ, ਇਹ ਸਾਰੀ ਗੱਲਬਾਤ ਆਪਾਂ ਇਸ ਭੈਣ ਦੇ ਨਾਲ ਕਰਦੇ ਹਾਂ।
ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜਾ ਕੰਮ ਹੈ ਕਦੋਂ ਤੋਂ ਸ਼ੁਰੂ ਇਹਨਾਂ ਨੇ ਕੀਤਾ ਹੈ। ਭੈਣ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕੀ ਨਾਮ ਤੁਹਾਡਾ?
ਸਰ ਜੀ, ਮੇਰਾ ਨਾਮ Ranjit Kaur.
ਕਿੱਥੋਂ ਦੇ ਰਹਿਣ ਵਾਲੇ ਜੋ?
ਸਰ ਜੀ, ਇੱਥੋਂ ਨੱਥੂਪੁਰ ਦੇ ਰਹਿਣ ਵਾਲੇ।
ਇਹ ਜਿਹੜਾ ਕੰਮ ਤੁਸੀਂ ਆ ਪੱਖੇ ਬਣਾਉਣ ਦਾ ਕਰਨ ਡਏ ਜੋ, ਇਹ ਤੁਹਾਡਾ ਸ਼ੌਂਕ ਸੀ ਤੇ ਜਾਂ ਮਜਬੂਰੀ ਸੀ?
ਸਰ ਜੀ, ਮਜਬੂਰੀ ਲਾ ਲਓ, ਕੁਛ ਟਾਈਮ ਹੁੰਦਾ ਨਾ ਬੰਦੇ ਨੂੰ ਕਿ ਪੈਸੇ ਦੀ ਲੋੜ ਹੁੰਦੀ ਆ, ਉਹ ਲਾ ਲਓ ਕਿ ਉਹੀ ਚੀਜ਼ ਸੀ ਮੇਰੇ ਫੈਮਿਲੀ 'ਚ, ਥੋੜ੍ਹੀ ਪੈਸੇ ਦੀ ਘਾਟ ਕਰਕੇ ਹੀ ਮੈਂ ਇੱਧਰਲੀ ਲਾਈਨ ਫੜੀ ਹੋਈ ਆ। ਹਾਂਜੀ।
ਕਿੰਨੇ ਭੈਣ ਭਰਾ ਜੋ ਤੁਸੀਂ?
ਸਰ ਜੀ, ਅਸੀਂ ਤਿੰਨ ਭੈਣ ਭਰਾ।
ਤੇ ਜਿਹੜੇ ਦੂਜੇ ਜਿਹੜੇ ਭਰਾ ਨੇ ਤੁਹਾਡੇ, ਉਹ ਕੀ ਕੰਮ ਕਰਦੇ ਨੇ?
ਸਰ ਜੀ, ਉਹ ਇੱਕ ਡਿਸ਼ ਮਕੈਨਿਕ ਹੈਗਾ ਵਾ ਤੇ ਇੱਕ ਸਰ ਜੀ ਬਾਈਕ ਮਕੈਨਿਕ ਹੈਗਾ।
ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ?
ਸਰ ਜੀ, ਪਿਤਾ ਜੀ ਮੇਰੇ ਦਿਹਾੜੀ ਹੀ ਕਰਦੇ।
ਅੱਛਾ ਜੀ। ਤੇ ਇਹ ਜਿਹੜੇ ਪੱਖੇ ਬਣਾਉਣ ਦਾ ਕੰਮ ਕਦੋਂ ਦਾ ਸ਼ੁਰੂ ਕੀਤਾ ਹੈ?
ਸਰ ਜੀ, ਮੈਨੂੰ 2 ਸਾਲ ਹੋ ਗਏ ਕਰਦੇ, ਵੈਸੇ ਸ਼ਾਪ ਜਿਹੜੀ ਬਣਾਈ ਮੈਨੂੰ 1 ਸਾਲ ਹੋ ਗਏ ਆ। ਹਾਂਜੀ ਸਰ ਜੀ।
ਬੋਲੋ, ਬੋਲੋ, ਬੋਲੋ।
ਸਰ ਜੀ, ਸ਼ਾਪ ਬਣਾਈ ਨੂੰ ਮਤਲਬ ਕਿ ਮੈਨੂੰ 1 ਸਾਲ ਹੋ ਗਿਆ ਕੰਮ ਕਰਦੇ।
ਅੱਛਾ ਜੀ।
ਹਾਂਜੀ।
ਇਹ ਜਿਹੜਾ, Ranjit Kaur ਜੀ, ਇਹ ਜਿਹੜਾ ਕੰਮ ਹੈ ਬੜਾ ਖਤਰਨਾਕ ਹੈ। ਇਹਨੂੰ ਅੱਜ ਕੱਲ੍ਹ ਜਿਹੜੇ ਮੁੰਡੇ ਨੇ ਉਹੀ ਕਰਦੇ ਨੇ। ਕੁੜੀਆਂ ਤੇ ਮੈਂ ਤੇ ਪਹਿਲੀ ਵਾਰੀ ਵੇਖਿਆ ਕਿ ਜਿਹੜੀ ਕੁੜੀ ਹੈ ਉਹ ਬਿਜਲੀ ਦੇ ਨਾਲ ਖੇਡਦੀ ਹੈ।
ਹਾਂਜੀ ਸਰ ਜੀ।
ਹਾਂਜੀ। ਤੇ ਇਹ ਕੰਮ ਕਰਦਿਆਂ ਕਰਦਿਆਂ ਕਿਤੇ ਬਿਜਲੀ ਦਾ ਝਟਕਾ ਵੀ ਲੱਗਾ ਕਿ ਨਹੀਂ ਆਪਾਂ ਨੂੰ?
ਹਾਂਜੀ ਸਰ ਜੀ, ਬਥੇਰੇ ਲੱਗੇ ਝਟਕੇ।
ਅੱਛਾ, ਤੇ ਹੁਣ ਡਰ ਨਹੀਂ ਆਉਂਦਾ ਇਸ ਕੰਮ ਤੋਂ?
ਨਹੀਂ ਸਰ ਜੀ, ਬਿਲਕੁਲ ਵੀ ਡਰ ਨਹੀਂ ਆਉਂਦਾ। ਕੰਮ ਕਰਦੇ, ਪਤਾ ਕਿ ਕੋਈ ਵੀ ਕੰਮ, ਕਿਸੇ ਵੀ ਕੰਮ 'ਚ ਕਰੋ, ਰਿਸਕ ਪੂਰਾ ਹੈਗਾ ਹੀ ਹੈਗਾ। ਹੁਣ ਮੰਨ ਲਓ ਇੱਥੇ ਆਪਾਂ ਬੈਠੇ ਕੰਮ ਕਰਦੇ, ਰਿਸਕ ਇਹ 'ਚ ਵੀ ਆ। ਮੰਨ ਲਓ ਹੁਣ ਜਿਵੇਂ ਇੰਨੇ ਦੁਨੀਆ ਲੱਖਾਂ ਹੀ ਪੈਸਾ ਲਾ ਕੇ ਬਾਹਰ ਜਾਂਦੀ, ਉਹ ਵੀ ਤਾਂ ਰਿਸਕ ਹੀ ਆ। ਬਾਅਦ ਵਿੱਚ ਫਾਹਾ ਲੈਂਦੇ ਆ, ਕਈ ਕੁਛ ਕਰਦੇ ਆ ਨਾ, ਜਦੋਂ ਜ਼ਿਆਦਾ ਕਰਜ਼ਾ ਸਿਰ ਚੜ੍ਹ ਜਾਂਦਾ। ਇਹ ਤੋਂ ਰਿਸਕ ਤਾਂ ਹਰ ਇੱਕ ਚੀਜ਼ 'ਚ ਹੈਗਾ, ਇਹ 'ਚ ਵੀ ਹੈਗਾ ਵਾ।
ਭਰਾ ਛੋਟੇ ਆ ਕਿ ਵੱਡੇ ਨੇ?
ਸਰ ਜੀ, ਭਰਾ ਮੇਰੇ ਤੋਂ ਛੋਟੇ ਆ।
ਛੋਟੇ ਨੇ?
ਹਾਂਜੀ।
ਭਰਾ ਵਿਆਹੇ ਹੋਏ ਨੇ?
ਹਾਂਜੀ ਸਰ ਜੀ, ਭਰਾ ਦੋਨੋਂ।
ਤੇ ਫਿਰ Ranjit Kaur ਨੇ ਕਿਉਂ ਨਹੀਂ ਵਿਆਹ ਕਰਵਾਇਆ?
ਸਰ ਜੀ, ਮੇਰਾ ਕੋਈ ਵਿਆਹ ਦੇ ਵਿੱਚ ਇੰਟਰਸਟ ਨਹੀਂ ਹੈਗਾ। ਅੱਛਾ। ਹਾਂਜੀ ਸਰ।
ਕਿ ਵਿਆਹ ਨਹੀਂ ਕਰਵਾਉਣਾ?
ਵਿਆਹ ਨਹੀਂ ਕਰਵਾਉਣਾ ਸਰ ਜੀ।
ਠੀਕ ਹੈ। ਇਹ ਕੰਮ ਦੇ ਨਾਲ ਹੀ ਪਿਆਰ ਹੋ ਗਿਆ ਹੈ?
ਹਾਂਜੀ ਸਰ ਜੀ, ਕੰਮ ਦੇ ਨਾਲ ਹੀ ਪਿਆਰ।
ਅੱਛਾ, ਤੇ ਇਹਨਾਂ ਦਿਨਾਂ ਦੇ ਵਿੱਚ ਸੀਜ਼ਨ ਚੱਲਦਾ ਪਿਆ ਹੈ, ਗਰਮੀਆਂ ਦਾ ਸੀਜ਼ਨ ਹੈ, ਤੇ ਇਹ ਤੇ ਫਿਰ ਕੰਮ ਵਾਹਵਾ ਹੀ ਆ ਜਾਂਦਾ ਹੈ। ਤੇ ਫਿਰ ਜਦੋਂ ਕੰਮ ਜ਼ਿਆਦਾ ਹੋ ਜਾਂਦਾ, ਫਿਰ ਜਾਂ ਮਾਤਾ ਜੀ ਜਾਂ ਪਿਤਾ ਜੀ ਆਉਂਦੇ ਨੇ ਦੁਕਾਨ ਤੇ?
ਸਰ ਜੀ, ਹਾਂਜੀ, ਕੁਛ ਪਰਸੈਂਟ ਕਰ ਦਿੰਦੇ ਨੇ ਹੈਲਪ, ਬਾਕੀ ਮੇਰੇ ਉਸਤਾਦ ਜੀ ਵੀ ਇੱਥੇ ਆ ਕੇ ਹੈਲਪ ਮੇਰੀ ਕਰਵਾ ਦਿੰਦੇ ਨੇ।
ਅੱਛਾ ਜੀ।
ਹਾਂਜੀ।
ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਸ਼ੌਂਕ ਹੈ ਜਿੱਦਾਂ ਬਿਊਟੀ ਪਾਰਲਰ ਦਾ ਕੰਮ ਸਿੱਖਣ ਦਾ ਜਾਂ ਸਿਲਾਈ ਦਾ ਕੰਮ ਸਿੱਖਣ ਦਾ ਜਾਂ ਬਹੁਤੇ ਪਲੱਸ 2 ਕਰਕੇ ਤੇ ਆਈਲੈਟਸ ਕਰਕੇ ਬਾਹਰ ਜਾਣ ਦਾ ਹੈ। ਤੁਹਾਡਾ ਇਹ ਇੱਧਰ ਰੁਝਾਨ?
ਸਰ ਜੀ, ਏਦਾਂ ਹੀ ਹੁੰਦਾ ਇੰਟਰਸਟ, ਜਿਹਦਾ ਜਿਹ 'ਚ ਇੰਟਰਸਟ ਹੈਗਾ, ਉਹਨੇ ਉਹੀ ਕੰਮ ਕਰਨਾ। ਆਪਾਂ ਨੂੰ ਮੇਰਾ ਇੰਟਰਸਟ ਥੋੜ੍ਹਾ, ਚਲੋ ਮੇਰਾ ਇੰਟਰਸਟ ਵੈਸੇ ਸ਼ੁਰੂ ਤੋਂ ਪਹਿਲਾਂ ਇੱਧਰ ਨਹੀਂ ਸੀ। ਇਹਨੂੰ ਤੇ ਲਾ ਲਓ ਕਿ ਇੱਕ ਹਿਸਾਬ ਨਾਲ ਮਜਬੂਰੀ ਬੰਦੇ ਨੂੰ ਹੌਲੀ ਹੌਲੀ ਕਿਸੇ ਕੰਮ 'ਚ ਪਾ ਦਿੰਦੀ ਹੈ। ਮੈਨੂੰ ਇੱਧਰ ਮਜਬੂਰੀ ਨੇ ਪਾਇਆ, ਪਰ ਮੇਰਾ ਹੁਣ ਇੰਟਰਸਟ ਪੂਰਾ ਵਾ, ਕਿਉਂਕਿ ਮੈਨੂੰ ਵਧੀਆ ਲੱਗਦਾ ਕੰਮ ਕਰਕੇ, ਬੈਸਟ ਆ।
ਪਹਿਲਾਂ ਮਜਬੂਰੀ ਸੀ, ਹੁਣ ਸ਼ੌਂਕ ਹੈ।
ਹਾਂਜੀ, ਹੁਣ ਸ਼ੌਂਕ ਹੈ।
ਹੁਣ ਸ਼ੌਂਕ ਹੈ।
ਹਾਂਜੀ ਸਰ ਜੀ।
ਤੇ Ranjit Kaur ਦਾ ਜਿਹੜਾ ਡ੍ਰੀਮ ਕੀ ਸੀ?
ਸਰ ਜੀ, ਡ੍ਰੀਮ ਤਾਂ ਮੇਰਾ ਵੈਸੇ ਆਰਮੀ 'ਚ ਜਾਣ ਦਾ ਸੀ, ਚਲੋ ਉਹ ਹੁਣ ਡ੍ਰੀਮ ਦਾ ਡ੍ਰੀਮ ਹੀ ਆ।
ਅੱਛਾ, ਉਹ ਇੱਕ ਸੁਪਨਾ ਹੀ ਰਹਿ ਗਿਆ।
ਸੁਪਨਾ ਹੀ ਰਹਿ ਗਿਆ।
ਤੇ ਹੁਣ ਇਹ ਜਿਹੜਾ ਕਿੱਤਾ, ਇਹਦੇ ਨਾਲ ਪਿਆਰ ਹੋ ਗਿਆ?
ਹਾਂਜੀ ਸਰ ਜੀ, ਇਹਦੇ ਨਾਲ ਪਿਆਰ।
ਕਦੀ ਕੰਮ ਕਰਦਿਆਂ ਕੋਈ ਵਿਗੜਦਾ ਵੀ ਹੈ, ਕੋਈ ਕਿਸੇ ਗਾਹਕ ਨੇ ਆਣ ਕੇ ਸ਼ਿਕਾਇਤ ਵੀ ਕੀਤੀ ਹੈ ਕਿ ਨਹੀਂ Ranjit Kaur ਨੂੰ?
ਸਰ ਜੀ, ਵੈਸੇ ਤਾਂ ਮੈਂ ਆਪਣਾ ਪੂਰਾ 100% ਆਪਣੇ ਕੰਮ ਨੂੰ ਦਿੰਦੀ ਹਾਂ, ਬਿਲਕੁਲ ਪ੍ਰੋਪਰ ਵੇ ਨਾਲ ਆਪਾਂ ਕਰਕੇ ਦੇਈਦਾ ਕੰਮ। ਚਲੋ ਕਿਤੇ ਹੁੰਦਾ ਕਿ ਇੱਕ ਅੱਧਾ ਕੋਈ ਬਾਈ ਦਾ ਵੇਜ਼ ਹੋ ਜੇ, ਪਰ ਨਹੀਂ, ਜ਼ਿਆਦਾਤਰ ਬੈਸਟ ਹੀ ਹੁੰਦਾ ਵਾ। ਕੋਈ ਕੰਮ ਮੈਨੂੰ ਨਹੀਂ ਲੱਗਦਾ ਕਿ ਮੇਰਾ ਕੰਮ ਕੀਤਾ ਹੋਇਆ ਜਿਹੜਾ ਕਿ ਉਹ ਵਾਪਸ ਆਇਆ ਹੋਵੇ।
ਕਿਸੇ ਟਾਈਮ ਤੇ ਗਾਹਕ ਕੋਈ ਆਇਆ ਹੋਵੇ ਤੇ ਉਹ ਆਣ ਕੇ ਜਦੋਂ ਤੁਸੀਂ ਬੈਠੇ ਹੋ, ਮੁੜਦਾ ਨਹੀਂ ਹੈ, ਯਾਰ ਇੱਥੇ ਤਾਂ ਕੁੜੀ ਬੈਠੀ ਹੈ?
ਨਹੀਂ ਸਰ ਜੀ, ਉਹਨਾਂ ਨੂੰ ਹੁੰਦਾ, ਵਧੀਆ ਲੱਗਦਾ ਵੇਖ ਕੇ, ਮਤਲਬ ਕਿ ਖੁਸ਼ ਹੋ ਜਾਂਦੇ ਕਿ ਕੁੜੀ ਕੰਮ ਕਰ ਰਹੀ ਆ, ਬੈਸਟ ਕਰੂਗੀ। ਕਿਉਂਕਿ ਹੁੰਦਾ ਨਾ ਬੰਦੇ ਦੇ ਇੱਕ ਦੇਖ ਕੇ ਬੰਦੇ ਦੇ ਫੇਸ ਤੋਂ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਕਿਹੜਾ ਕੰਮ ਕਰ ਸਕਦਾ, ਕਿਹੜਾ ਨਹੀਂ ਕਰ ਸਕਦਾ। ਮਤਲਬ ਕਿ ਅੱਜ ਕੱਲ੍ਹ ਆਪਾਂ ਫੇਸ ਇੰਪ੍ਰੈਸ਼ਨ ਬੰਦੇ ਦੇ ਵੇਖ ਕੇ ਦੱਸ ਸਕਦੇ ਹਾਂ ਕਿ ਕਿਹੜਾ ਬੰਦਾ ਕੰਮ ਵਧੀਆ ਕਰ ਲਊਗਾ, ਕਿਹੜਾ ਨਹੀਂ ਕਰੂਗਾ।
ਪਰ ਜਿਹੜੀਆਂ ਸਕੂਲ ਦੇ ਨਾਲ ਤੁਹਾਡੀਆਂ ਸਹੇਲੀਆਂ ਪੜ੍ਹਦੀਆਂ ਰਹੀਆਂ ਨੇ, ਉਹ ਫਿਰ ਤੁਹਾਡੇ ਕੋਲ ਕੰਮ ਕਰਵਾਉਣ ਆਉਂਦੀਆਂ ਕਿ ਨਹੀਂ?
ਹਾਂਜੀ ਸਰ ਜੀ, ਉਹ ਤਾਂ ਉਹਨਾਂ ਦੇ ਮੰਮੀ ਪਾਪਾ ਆਉਂਦੇ ਆ, ਕਿਉਂਕਿ ਉਹਨਾਂ ਦੀ ਤਾਂ ਮੈਰਿਜ ਹੋ ਚੁੱਕੀ ਆ।
ਅੱਛਾ, ਸਾਰੀਆਂ ਸਹੇਲੀਆਂ ਵਿਆਹੀਆਂ ਗਈਆਂ ਨੇ?
ਹਾਂਜੀ ਸਰ ਜੀ, ਸਾਰੀਆਂ ਵਿਆਹੀਆਂ ਗਈਆਂ।
ਤੇ ਫਿਰ ਜਿਹੜੇ ਉਹਨਾਂ ਦੇ ਮਾਤਾ ਪਿਤਾ ਆਉਂਦੇ ਨੇ, ਫਿਰ ਕੰਮ ਦੇ ਵਿੱਚ ਥੋੜ੍ਹੀ ਬਹੁਤੀ ਲੈਸ ਕਰ ਦਿੰਦੇ ਕਿ ਜਾਂ ਉਹਨਾਂ ਨੂੰ ਪੂਰਾ ਹੀ ਰੇਟ ਲੱਗਦਾ ਹੈ?
ਨਹੀਂ ਸਰ ਜੀ, ਡਿਸਕਾਊਂਟ ਪੂਰਾ ਦੇਈਦਾ।
ਅੱਛਾ ਜੀ।
ਹਾਂਜੀ।
ਤੇ ਫਿਰ Ranjit Kaur ਨੂੰ ਕਿੱਡੀ ਕੁ ਦੂਰੋਂ ਕੰਮ ਆ ਜਾਂਦਾ ਹੈ?
ਸਰ ਜੀ, ਮੈਨੂੰ ਲਾਗੇ ਲਾਗੇ ਮੇਰੇ ਜਿੰਨੇ ਵੀ ਪਿੰਡ ਪੈਂਦੇ ਆ, ਸਾਰਿਆਂ ਤੋਂ ਤਕਰੀਬਨ ਮੈਨੂੰ ਕੰਮ ਆ ਹੀ ਜਾਂਦਾ।
ਅੱਛਾ, ਤੇ Ranjit Kaur ਘਰਾਂ ਦੇ ਵਿੱਚ ਵੀ ਕੰਮ ਕਰਨ ਚਲ ਜਾਂਦੀ ਹੈ ਕਿ ਜਾਂ ਇੱਥੇ ਦੁਕਾਨ ਤੇ ਬਹਿ ਕੇ ਹੀ?
ਨਹੀਂ ਸਰ ਜੀ, ਮੈਂ ਸਿਰਫ ਸ਼ਾਪ ਤੇ ਹੀ ਕੰਮ ਕਰਦੀ ਹਾਂ। ਅੱਛਾ। ਹਾਂਜੀ, ਸ਼ਾਪ ਤੋਂ ਕਿ ਉਹ ਕਈ ਤਾਂ ਖੋਲ੍ਹ ਕੇ ਪੱਖੇ ਲਿਆ ਦਿੰਦੇ, ਕਈ ਵਾਰੀ ਬ੍ਰਦਰ ਵੀ ਚਲੋ ਲੈ ਆਉਂਦੇ ਆ, ਕਿਸੇ ਦੇ ਘਰੋਂ ਲਾਹ ਕੇ ਲਿਆਉਣਾ ਹੋਵੇ ਕੋਈ ਪੱਖਾ ਜਾਂ ਕੋਈ ਖੁਦ ਨਹੀਂ ਲਾਹ ਸਕਦੇ, ਉਹ ਫਿਰ ਲਾਹ ਕੇ ਲੈ ਆਉਂਦੇ, ਇੱਥੇ ਆਪਾਂ ਕਰ ਖੁਦ ਦਿੰਦੇ।
ਪੱਖਿਆਂ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਕੰਮ ਕਰ ਲੈਂਦੇ ਹੋ?
ਸਰ ਜੀ, ਮੈਂ ਆਰਓ ਦਾ ਕੰਮ ਵੀ ਕਰ ਲੈਂਦੀ ਹਾਂ। ਅੱਛਾ। ਤੇ ਆਰਓ ਦਾ ਕੰਮ ਵੀ ਪੂਰਾ ਕਰ ਲਈਦਾ ਵਾ। ਬਾਕੀ ਮੈਂ ਹੋਰ ਵੀ ਨਾਲ ਫਰਿੱਜ 'ਚ ਗੈਸ ਵੀ ਭਰ ਲਈਦੀ ਆ। ਅੱਛਾ। ਕੁਛ ਪਰਸੈਂਟ ਅਜੇ ਫਰਿੱਜ ਦਾ ਕੰਮ ਹੋਰ ਵੀ ਸਿੱਖ ਰਹੀ ਹਾਂ ਅੱਗੇ ਤੋਂ ਅੱਗੇ। ਮਤਲਬ ਕਿ ਨਹੀਂ ਸਰ ਜੀ, ਏਸੀ ਦਾ ਨਹੀਂ ਕਰਦੇ।
ਏਸੀ ਦਾ ਕੰਮ ਕਰ ਲੈਂਦੇ ਜੋ? ਅੱਛਾ, ਅੱਛਾ। ਉਧਰ ਵੀ ਥੋੜ੍ਹਾ ਧਿਆਨ ਦਿੱਤਾ ਕਿ ਨਹੀਂ?
ਸਰ ਜੀ, ਹਾਂਜੀ ਸਰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਮਤਲਬ ਕਿ ਕੰਮ ਮੈਨੂੰ ਕਿ ਮੈਂ ਕਰ ਸਕਦੀ ਕੋਈ ਵੀ, ਕੋਈ ਇਹ ਨਹੀਂ ਕਿ ਮੈਂ ਕਰ ਨਹੀਂ ਸਕਦੀ, ਬਸ ਇੰਨਾ ਕਿ ਮੇਰੇ ਤੋਂ ਹਾਲੇ ਫਿਲਹਾਲ ਟਾਈਮ ਨਹੀਂ ਦਿੱਤਾ ਜਾ ਰਿਹਾ।
ਕਿ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ? ਪਰ ਉਹਦੇ ਵਾਸਤੇ ਤੇ ਤੁਹਾਨੂੰ ਘਰਾਂ ਦੇ ਵਿੱਚ ਵੀ ਜਾਣਾ ਪਵੇਗਾ।
ਹਾਂਜੀ ਸਰ ਜੀ, ਘਰਾਂ 'ਚ ਹੋ ਜਾਣਾ ਪੈ ਸਕਦਾ, ਪਰ ਮੈਂ ਜਾਣਾ ਨਹੀਂ। ਜਿਹੜਾ ਕੰਮ ਮੈਨੂੰ ਮਤਲਬ ਕਿ ਹੁੰਦਾ ਕਿ ਨਾ ਆਪਾਂ ਇੱਥੇ ਬਹਿ ਕੇ ਹੀ ਕਰ ਸਕਦੇ ਹਾਂ, ਉਹ ਵਧੀਆ।
ਪਰ ਕਰਨਾ ਜ਼ਰੂਰ ਹੈ।
ਕਰਨਾ ਜ਼ਰੂਰ ਆ, ਸਿੱਖਣਾ ਜ਼ਰੂਰ ਆ।
ਸਿੱਖਣਾ ਜ਼ਰੂਰ ਹੈ।
ਹਾਂਜੀ, ਕਰੀਏ ਚਾਹੇ ਨਾ ਕਰੀਏ।
ਨਾ ਕਰੀਏ।
ਹਾਂਜੀ।
ਤੇ ਫਿਰ ਜਿਹੜੀ ਨਵੇਂ ਵੀ ਚੀਜ਼ਾਂ ਵੇਚਦੇ ਜੋ?
ਹਾਂਜੀ, ਨਵੀਆਂ ਚੀਜ਼ਾਂ।
ਤੇ ਕਿੰਨੀ ਕੁ ਕਮਾਈ ਕਰ ਲੈਂਦੇ ਜੋ ਵੈਸੇ?
ਸਰ ਜੀ, ਕਮਾਈ ਚਲੋ ਆਪਣੇ ਵਧੀਆ ਮਹਾਰਾਜ ਦੀ ਕਿ ਰੋਟੀ ਆਪਣੀ ਦੋ ਟਾਈਮ ਦੀ ਬੈਸਟ ਆ ਜਾਂਦੀ ਆ। ਮਤਲਬ ਕਿ ਉਹ ਹੁੰਦਾ ਜ਼ਰੂਰੀ ਕਿ ਬੰਦੇ ਨੂੰ ਦੋ ਟਾਈਮ ਦੀ ਰੋਟੀ ਜਿਹੜੀ ਨਾ ਉਹ ਵਧੀਆ ਮਿਲ ਜੇ। ਬਸ ਮੇਰੀ ਕਮਾਈ ਜ਼ਿਆਦਾ ਨਹੀਂ ਆ, ਚਲੋ ਮਹੀਨੇ ਦੇ ਵਿੱਚ ਹੋ ਹੀ ਜਾਂਦਾ ਕਿ ਬੰਦੇ ਨੂੰ ਕੋਈ 10-15 ਹਜ਼ਾਰ ਜਿਹੜਾ ਉਹ ਹੋ ਜਾਂਦਾ। ਕਈ ਵਾਰੀ ਬਿਜ਼ਨਸ ਆ, ਇਹ 'ਚ ਘਾਟਾ ਵੀ ਪੈ ਜਾਂਦਾ, ਇਹ 'ਚ ਵਾਧਾ ਵੀ ਹੋ ਜਾਂਦਾ।
ਤੇ ਇਹ ਜਿਹੜੀ ਦੁਕਾਨ ਹੈ, ਇਹ ਕਿਰਾਏ ਤੇ ਹੈ ਕਿ ਜਾਂ ਆਪਣੀ ਦੁਕਾਨ ਹੈ?
ਸਰ ਜੀ, ਇਹ ਕਿਰਾਏ ਤੇ।
ਅੱਛਾ ਜੀ।
ਹਾਂਜੀ।
ਕਿੰਨਾ ਇਹਦਾ ਕਿਰਾਇਆ ਦੇ ਰਹੇ ਤੁਸੀਂ?
ਸਰ ਜੀ, ਇਹਦਾ 1200 ਰੁਪਏ ਕਿਰਾਇਆ ਦੇ।
1200 ਰੁਪਇਆ ਕਿਰਾਇਆ ਦੇ ਰਹੇ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਦੁਕਾਨ ਵੀ ਪਾਉਣ ਦਾ ਹੈਗਾ ਇਰਾਦਾ?
ਹਾਂਜੀ ਸਰ ਜੀ, ਵੈਸੇ ਤਾਂ ਮਤਲਬ ਕਿ ਮੇਰੇ ਘਰ ਰੋਡ ਤੇ ਹੀ ਹੈਗਾ ਵਾ ਸ਼ਾਪ, ਥੋੜ੍ਹੀ ਨਾ ਘਰ ਥੋੜ੍ਹਾ ਦੂਰ ਆ ਰੋਡ ਤੋਂ। ਅੱਛਾ। ਤੇ ਇਸ ਕਰਕੇ ਉਧਰ ਮੈਨੂੰ ਲੱਗਦਾ ਕਿ ਸ਼ਾਇਦ ਮੇਰੇ ਕਸਟਮਰ ਜ਼ਿਆਦਾ ਨਹੀਂ। ਹਾਂ, ਜੇ ਇੱਕ ਵਾਰੀ ਬੰਦੇ ਦਾ ਨਾਮ ਬਣ ਜੇ, ਫਿਰ ਸ਼ਾਪ ਜਿੱਥੇ ਮਰਜ਼ੀ ਹੋਵੇ, ਕਸਟਮਰ ਆਪਾਂ ਨੂੰ ਲੱਭ ਜ਼ਰੂਰ ਲੈਂਦੇ ਆ।
ਠੀਕ ਹੈ।
ਹਾਂਜੀ।
ਤੁਸੀਂ ਉਹਨਾਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੀਆਂ ਕੁੜੀਆਂ ਪੜ੍ਹਾਈ ਕਰਕੇ ਤੇ ਬਾਹਰ ਜਾਣਾ ਚਾਹੁੰਦੀਆਂ ਨੇ?
ਸਰ ਜੀ, ਉਹਨਾਂ ਨੂੰ ਇਹੀ ਮੈਸੇਜ ਦੇਣਾ ਵਾ ਕਿ ਕੰਮ ਆਪਾਂ ਹਰੇਕ ਹੀ ਕਰ ਸਕਦੇ ਹਾਂ। ਕੋਈ ਕੁੜੀਆਂ ਇਹ ਨਾ ਸੋਚਣ ਕਿ ਅਸੀਂ ਆਹ ਨਹੀਂ ਕਰ ਸਕਦੇ, ਅਸੀਂ ਉਹ ਨਹੀਂ ਕਰ ਸਕਦੇ। ਕੁੜੀਆਂ ਇੱਕ ਸਿਲਾਈ ਕਢਾਈ ਜਾਂ ਫਿਰ ਇੱਕ ਬਿਊਟੀ ਪਾਰਲਰ ਜਾਂ ਇਹਨਾਂ ਲਈ ਨਹੀਂ ਰਹਿ ਗਈਆਂ ਕੁੜੀਆਂ, ਮਤਲਬ ਕਿ ਹਰ ਕੋਈ ਕੰਮ ਕਰ ਸਕਦੀਆਂ, ਬਿਜਲੀ ਦਾ ਹੋਵੇ ਚਾਹੇ ਕੋਈ ਵੀ ਕੰਮ, ਬਹੁਤ ਹੈਗੇ ਆ। ਯਾਨੀ ਕੋਈ ਵੀ ਕੁੜੀਆਂ ਸਿੱਖ ਕੇ ਕੋਈ ਵੀ ਕੰਮ ਕਰ ਸਕਦੀਆਂ।
ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜੋ ਜਿਹੜੇ ਆ ਆਪਣੀਆਂ ਧੀਆਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ ਜਾਂ ਉਹ ਮਤਲਬ ਇੱਕ ਘਰੇਲੂ ਹੀ ਧੀਆਂ ਬਣਾ ਕੇ ਰੱਖਣਾ ਚਾਹੁੰਦੇ ਆ?
ਸਰ ਜੀ, ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਵਾ ਕਿ ਧੀਆਂ ਜ਼ਰੂਰੀ ਨਹੀਂ ਹੈ ਕਿ ਅੱਜ, ਚਲੋ ਅੱਜ ਦਾ ਸਮਾਂ ਬਹੁਤ ਖਰਾਬ ਆ, ਪਰ ਜੇ ਆਪਾਂ ਆਪਣੇ ਕਿਸੇ ਧੀਆਂ ਨੂੰ ਚੰਗੇ ਸੰਸਕਾਰ ਦੇਵਾਂਗੇ ਨਾ, ਉਹ ਗਲਤ ਕੁਛ ਵੀ ਨਹੀਂ ਕਰਨਗੀਆਂ। ਉਹਨਾਂ ਨੂੰ ਆਪਾਂ ਸਾਰਾ ਕੁਝ ਪਹਿਲਾਂ ਹੀ ਸਮਝਾਈਏ। ਜ਼ਰੂਰੀ ਨਹੀਂ ਆਪਾਂ ਉਹਨਾਂ ਕੋਲ ਗੱਲਾਂ ਹਾਈਡ ਕੀਤੀਆਂ ਜਾਂਦੀਆਂ, ਉਹਨਾਂ ਨੂੰ ਹਾਈਡ ਨਾ ਕਰੋ, ਉਹਨਾਂ ਨੂੰ ਦੱਸੋ, ਸਮਝਾਓ ਉਹਨਾਂ ਨੂੰ ਕਿ ਆਹ ਕੰਮ ਏਦਾਂ ਏਦਾਂ, ਫੇਕ ਵੀ ਹੁੰਦਾ ਸਾਰਾ ਕੁਝ। ਉਹਨਾਂ ਨੂੰ ਉਹਨਾਂ ਦੀ ਨੌਲੇਜ ਦਿਓ। ਬੱਚਾ ਕਦੀ ਵੀ ਗਲਤ ਕੰਮ ਨਹੀਂ ਕਰੂਗਾ ਜਿਹਨੂੰ ਨੌਲੇਜ ਹੋਊਗੀ। ਗਲਤ ਕੰਮ ਉਹੀ ਕਰੂਗਾ ਜਿਹਨੂੰ ਮਤਲਬ ਕਿ ਕਿਸੇ ਚੀਜ਼ ਦੀ ਨੌਲੇਜ ਨਾ ਹੋਈ, ਉਹਨੇ ਗਲਤ ਕਰਨਾ।
ਮੈਂ ਦੇਖਦਾ ਪਿਆ ਕਿ Ranjit Kaur ਨੇ ਅੰਮ੍ਰਿਤ ਵੀ ਛਕਿਆ ਹੈ, ਅੰਮ੍ਰਿਤਧਾਰੀ ਹੈ।
ਹਾਂਜੀ।
ਹੈਂ? ਤੇ ਪਰਿਵਾਰ ਵੀ ਅੰਮ੍ਰਿਤਧਾਰੀ ਹੈ ਕਿ ਜਾਂ ਨਹੀਂ?
ਨਹੀਂ ਸਰ ਜੀ, ਪਰਿਵਾਰ ਅੰਮ੍ਰਿਤਧਾਰੀ ਨਹੀਂ ਆ।
ਉਹਨਾਂ ਨੂੰ ਕਦੀ ਇੱਧਰ ਪ੍ਰੇਰਿਤ ਨਹੀਂ ਕੀਤਾ?
ਸਰ ਜੀ, ਉਹਨਾਂ ਨੂੰ ਮਤਲਬ ਕਹੀਦਾ ਜ਼ਰੂਰ ਆ ਕਿ ਕਰੋ, ਅੰਮ੍ਰਿਤ ਛਕੋ, ਪਰ ਉਹ ਚਲੋ ਉਹਨਾਂ ਦੀ ਇੱਛਾ ਵਾ, ਉਹ ਨਹੀਂ ਛਕਣਾ ਚਾਹੁੰਦੇ ਹਾਲੇ।
ਠੀਕ ਹੈ। ਮੈਂ ਇੱਥੇ ਸਰੋਤਿਆਂ ਨੂੰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀਂ ਇੱਕ ਰਈਏ ਤੋਂ ਆ ਕੁੜੀ ਚਾਹ ਵਾਲੀ, ਤੁਸੀਂ ਉਹਨੂੰ ਬੜਾ ਫੇਮਸ ਕੀਤਾ, ਬੜਾ ਵਾਇਰਲ ਕੀਤਾ। ਅਜੇ ਕਿ ਉਸ ਕੁੜੀ ਨੇ ਝੂਠ ਦੇ ਸਹਾਰੇ ਤੇ ਪਬਲਿਸਿਟੀ ਲਈ ਏ, ਕਿਉਂਕਿ ਬਾਅਦ ਦੇ ਵਿੱਚ ਉਸ ਲੜਕੀ ਦਾ ਜਿਹੜਾ ਸੱਚ ਹੈ ਉਹ ਸਾਹਮਣੇ ਆ ਜਾਂਦਾ ਹੈ। ਪਰ ਇਹ ਜਿਹੜੀ ਕੁੜੀ ਹੈ, ਇਹ ਮਿਹਨਤਕਸ਼ ਕੁੜੀ ਹੈ। ਮਿਹਨਤ ਕਰਕੇ ਇਹਨੇ ਆਪਣਾ ਕਾਰੋਬਾਰ ਚਲਾਇਆ ਹੈ, ਮਿਹਨਤ ਕਰਕੇ ਆਪਣੀ ਜਿਹੜੀ ਇਹਨੇ ਇਹ ਦੁਕਾਨ ਜਿਹੜੀ ਹੈ ਇਹ ਪਾਈ ਹੈ, ਬਿਜ਼ਨਸ ਕਰਦੀ ਪਈ ਹੈ। ਤੁਹਾਡਾ ਹੁਣ ਫਰਜ਼ ਬਣਦਾ ਹੈ ਕਿ ਇਸ ਕੁੜੀ ਨੂੰ ਵੀ ਓਨਾ ਹੀ ਵਾਇਰਲ ਕਰ ਦਿਓ ਜਿੰਨੀ ਤੁਸੀਂ ਚਾਹ ਵਾਲੀ ਕੁੜੀ ਨੂੰ ਵਾਇਰਲ ਕੀਤਾ ਹੈ। ਉਹ ਤੇ ਝੂਠ ਦੇ ਸਹਾਰੇ ਤੇ ਜਿਹੜੀ ਇਹ ਵਾਇਰਲ ਹੋਈ ਆ, ਪਰ ਸੱਚ ਬੋਲ ਕੇ, ਮਿਹਨਤ ਕਰਕੇ ਇਹ ਕੁੜੀ ਇੱਥੋਂ ਤੱਕ ਪਹੁੰਚੀ ਹੈ। ਬੇਟਾ, ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੁੰਦੇ ਜੋ ਜਿਹੜੇ ਜਿੱਦਾਂ ਪਿੱਛੇ ਜਿਹੇ ਚਾਹ ਵਾਲੀ ਕੁੜੀ ਨੇ ਝੂਠ ਬੋਲ ਕੇ ਕਿਹਾ ਕਿ ਮੇਰਾ ਪਿਤਾ ਜਿਹੜਾ ਹੈ ਸਾਡੇ ਨਾਲ ਬੜੀ ਕੁੱਟਮਾਰ ਕਰਦਾ ਸੀ, ਉਹ ਬੜਾ ਨਸ਼ੇੜੀ ਸੀ, ਪਰ ਜਦੋਂ ਲਾਸਟ ਤੇ ਪਤਾ ਚੱਲਿਆ ਉਹਦੇ ਪਿਤਾ ਇੱਕ ਗੁਰਮੁਖ ਸੀ ਤੇ ਝੂਠ ਦੇ ਸਹਾਰੇ ਤੇ ਉਹ ਪਬਲਿਸਿਟੀ ਲਈ। ਇਹੋ ਜਿਹੀਆਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ ਜੀ, ਉਹਨਾਂ ਨੂੰ ਇਹੀ ਮੈਸੇਜ ਦੇਣਾ ਕਿ ਝੂਠ ਬੋਲ ਕੇ, ਝੂਠ ਕੁਛ ਟਾਈਮ ਹੀ ਚੱਲਦਾ, ਉਹਦਾ ਕੋਈ ਜ਼ਿਆਦਾ ਲੌਂਗ ਟਾਈਮ ਤੇ ਹੁੰਦਾ ਨਹੀਂ ਹੈ, ਕੁਛ ਟਾਈਮ ਹੀ ਝੂਠ ਹੁੰਦਾ ਵਾ। ਝੂਠ ਕਦੇ ਵੀ ਨਹੀਂ ਬੋਲਣਾ ਚਾਹੀਦਾ। ਜੋ ਹੈਗਾ ਸੱਚ, ਇੱਕ ਨਾ ਇੱਕ ਦਿਨ ਸੱਚ ਸਾਹਮਣੇ ਆਉਣਾ ਹੀ ਆਉਣਾ। ਇਸ ਕਰਕੇ ਆਪਾਂ ਨੂੰ ਹਮੇਸ਼ਾ ਸੱਚ ਹੀ ਬੋਲਣਾ ਚਾਹੀਦਾ। ਝੂਠ ਬੋਲ ਕੇ ਤੁਸੀਂ ਫੇਮਸ ਹੋ ਜਾਓਗੇ, ਜੋ ਚਾਹੇ ਕਰ ਲਓਗੇ, ਪਰ ਓਨੀਆਂ ਹੀ ਤੁਹਾਨੂੰ ਲਾਹਨਤਾਂ ਜਿਹੜੀਆਂ ਉਹ ਓਨੀਆਂ ਹੀ ਜ਼ਿਆਦਾ ਪੈਂਦੀਆਂ। ਇਹ ਤੋਂ ਚੰਗਾ ਕਿ ਤੁਸੀਂ ਸੱਚ ਹੀ ਬੋਲੋ, ਸੱਚ ਦੇ ਸਹਾਰੇ ਚੱਲੋ। ਸੱਚ ਜਿਹੜਾ ਨਾ ਆਪਾਂ ਨੂੰ, ਸੱਚ ਆਪਣੇ ਤੱਕ ਐਂਡ ਤੱਕ ਚੱਲਣਾ, ਝੂਠ ਜਿਹੜਾ ਉਹ ਕੁਛ ਟਾਈਮ ਹੀ ਚੱਲਦਾ ਵਾ, ਲੌਂਗ ਟਾਈਮ ਨਹੀਂ ਚੱਲਦਾ।
Ranjit Kaur ਜੀ, ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹ ਟਿਕਟੌਕ ਤੇ ਜਾਂ ਇੰਸਟਾਗ੍ਰਾਮ ਤੇ ਉਹ ਵੀਡੀਓ ਪਾਉਂਦੀਆਂ ਨੇ, ਬੜੀਆਂ ਇਤਰਾਜ਼ਯੋਗ ਜਿਹੜੀਆਂ ਵੀਡੀਓ ਪਾ ਰਹੀਆਂ ਨੇ ਇੱਕ ਪੈਸੇ ਦੀ ਖਾਤਰ। ਉਹ ਆਪਣਾ ਜਿਹੜਾ ਜਿਸਮ ਹੈ ਉਹ ਵਿਖਾ ਕੇ ਪੈਸਾ ਕਮਾ ਰਹੀਆਂ ਨੇ। ਇਹੋ ਜਿਹੀਆਂ ਲੜਕੀਆਂ ਨੂੰ ਕੀ ਕਹਿਣਾ ਚਾਹੋਗੇ?
ਸਰ ਜੀ, ਇਹੋ ਜਿਹੀਆਂ ਕੁੜੀਆਂ ਨੂੰ ਇਹੀ ਕਹਿਣਾ ਵਾ ਕਿ ਤੁਸੀਂ ਪਲੀਜ਼ ਇੱਦਾਂ ਦਾ ਕੁਛ ਨਾ ਕਰੋ। ਮਾਹੌਲ ਪੰਜਾਬ ਦਾ ਆਪਣਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਵਾ। ਸਾਰੇ ਕੀ ਇੱਥੋਂ ਤੱਕ ਕਿ ਕਈ ਧੀਆਂ ਨੂੰ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਵਾ। ਕਈ ਜਿਹੜੀਆਂ ਹੁਣ ਵਿਚਾਰੀਆਂ ਕੰਮ ਕਰਨਾ ਵੀ ਚਾਹੁੰਦੀਆਂ, ਉਹਨਾਂ ਨੂੰ ਵੀ ਨਹੀਂ ਬਾਹਰ ਕੱਢਿਆ ਜਾ ਰਿਹਾ। ਉਹਨਾਂ ਨੂੰ ਇਹੀ ਸੋਚ ਕੇ ਰੱਖਿਆ ਜਾ ਰਿਹਾ ਘਰ ਕਿ ਨਹੀਂ, ਬਾਹਰ ਮਾਹੌਲ ਬਹੁਤ ਖਰਾਬ ਆ। ਆਪਾਂ ਇੱਕ ਕੁੜੀ ਜੇ ਇੱਕ ਗਲਤ ਕੰਮ ਕਰਦੀ ਹੈ ਨਾ, ਤੇ ਉਹ 100 ਕੁੜੀਆਂ ਦਾ ਗਲ ਘੁੱਟ ਦਿੰਦੀ ਹੈ। ਕਿਉਂਕਿ ਮਾਂ ਪਿਓ ਨੇ ਇੱਕ ਕੁੜੀ ਨੂੰ ਵੇਖ ਕੇ ਗਲਤ ਦੇਖ ਲਿਆ, ਉਹਨਾਂ ਨੇ ਕਹਿਣਾ ਕਿ ਬਸ ਇਹੀ ਕੰਮ ਕਰਨੇ ਆ, ਇਹਨਾਂ ਨੂੰ ਰਹਿਣ ਦਿਓ, ਬਸ ਇਹ ਘਰ ਜੋਗੀਆਂ ਹੀ ਆ, ਪਰ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਾ ਮੌਕਾ ਦਿੱਤਾ ਜਾਂਦਾ।
Ranjit Kaur ਜੀ, ਕੱਲ੍ਹ ਨੂੰ ਅਗਰ ਤੁਹਾਨੂੰ ਚੰਗਾ ਜੀਵਨ ਸਾਥੀ ਮਿਲਦਾ ਹੈ ਤੇ ਤੁਸੀਂ ਮੈਰਿਜ ਕਰਵਾਓਗੇ?
ਸਰ ਜੀ, ਮੈਰਿਜ ਬਾਰੇ ਤਾਂ ਫਿਲਹਾਲ ਮੈਂ ਕੁਛ ਵੀ ਨਹੀਂ ਸੋਚਿਆ। ਅੱਛਾ ਜੀ। ਇਸ ਬਾਰੇ ਕੁਛ ਮਤਲਬ ਕਿ ਇੱਧਰ ਧਿਆਨ ਹੀ ਨਹੀਂ ਆ। ਆਉਣ ਵਾਲੇ ਸਮੇਂ ਦਾ
ਜੀਵਨ ਸਾਥੀ ਵੀ ਤੁਹਾਨੂੰ ਇਹੋ ਜਿਹਾ ਮਿਲ ਜਾਂਦਾ ਹੈ, ਉਹ ਵੀ ਤੁਹਾਡੇ ਵਾਲਾ ਹੀ ਕੰਮ ਕਰਦਾ ਹੈ ਤੇ ਦੋਨੇ ਰਲ ਕੇ ਜਿਹੜਾ ਹੈ ਇਸ ਕਾਰੋਬਾਰ ਨੂੰ ਹੋਰ ਅੱਗੇ ਖੜੋਗੇ, ਹੋਰ ਵਧਾ ਸਕੋਗੇ?
ਹਾਂਜੀ ਸਰ ਜੀ, ਉਹ ਤਾਂ ਚਲੋ ਅੱਗੇ ਬਿਜ਼ਨਸ ਤਾਂ ਇਕੱਲੇ ਵੀ ਵਧਾਉਣ ਲਈ ਸੋਚ ਰਹੇ ਆ ਕਿ ਅੱਗੇ ਕਰਨਾ ਹੀ ਕਰਨਾ। ਅੱਛਾ। ਬਾਕੀ ਮੈਰਿਜ ਬਾਰੇ ਹਲੇ ਮੇਰਾ ਕੋਈ ਮਤਲਬ ਕਿ ਧਿਆਨ ਹੀ ਨਹੀਂ ਇੱਧਰ ਹੈਗਾ। ਬਾਕੀ ਆਉਣ ਵਾਲੇ ਸਮੇਂ ਦਾ ਮੈਂ ਕੁਛ ਨਹੀਂ ਕਹਿ ਸਕਦੀ, ਕਿਉਂਕਿ ਘਰ ਦੇ ਜਿਹੜੇ ਆਪਾਂ ਨੂੰ ਪ੍ਰੈਸ਼ਰ ਪਾ ਸਕਦੇ, ਕੁਛ ਵੀ ਕਰ ਸਕਦੇ ਆ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਹ ਸਨ ਧੀ ਆਪਣੀ Ranjit Kaur, ਜਿਹਨੇ ਆਪਣੀ ਮਿਹਨਤ ਦੇ ਨਾਲ ਇਹ ਜਿਹੜਾ ਐਡਾ ਕੁ ਵਧੀਆ ਜਿਹੜਾ ਕਾਰੋਬਾਰ ਸੈੱਟ ਕੀਤਾ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੋਂ ਕੋਈ ਮੰਗ ਨਹੀਂ ਕੀਤੀ ਕਿ ਮੇਰੀ ਮਦਦ ਕਰੋ ਜਾਂ ਮੈਂ ਆਪਣਾ ਕਾਰੋਬਾਰ ਵਧਾਉਣਾ ਹੈ, ਮੈਨੂੰ ਆਹ ਚਾਹੀਦਾ ਜਾਂ ਉਹ। ਜਿੱਦਾਂ ਪਿੱਛੇ ਜਿਹੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਚਾਹ ਵਾਲੀ ਕੁੜੀ ਨੇ ਝੂਠ ਬੋਲ ਕੇ ਮਦਦ ਮੰਗੀ ਹੈ। ਇਸ ਕੁੜੀ ਦੀ ਇਹੋ ਜਿਹੀ ਕੋਈ ਡਿਮਾਂਡ ਨਹੀਂ ਹੈ, ਪਰ ਇਸ ਕੁੜੀ ਨੂੰ ਇੰਨਾ ਵਾਇਰਲ ਕਰ ਦਿਓ ਕਿ ਉਹਨਾਂ ਕੁੜੀਆਂ ਨੂੰ ਪਤਾ ਲੱਗ ਸਕੇ ਕਿ ਮਿਹਨਤ ਦੇ ਨਾਲ ਅੱਗੇ ਵੱਧ ਸਕੀਦਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।